ਉੱਪਰੋਂ ਐਨ ਦ੍ਰਿਸ਼ ਇਹਦਾ, ਹਰਿਆਲੀ ਆ, ਬਹੁਤ ਵਧੀਆ ਆ। ਉਹ ਆਂਡੇ ਫੇਰ ਉਹਨਾਂ ਨੇ ਇੱਕ ਜਗ੍ਹਾ ਤੇ ਕਰ ਲਏ ਆ। ਉਹ ਲੈ ਹਾਰਨ ਬਿਲਕੁਲ। ਇਹਦੇ ਵਿੱਚ ਆਹ ਦੇਖੋ, ਇਹ ਕਬੂਤਰ ਦਾ ਦ੍ਰਿਸ਼ ਦੇਖੋ, ਆਹ ਸਾਡੀ ਸਾਹਮਣੇ ਰਿਹਾਇਸ਼ ਆ। ਇਹ ਸਾਰੇ ਵੀਰ ਜ਼ਰੂਰ ਹੱਲ ਦੱਸਿਓ। ਇੱਕ ਆਹ ਨਾ ਆਪਣਾ ਕੰਪਰੈਸਰ ਲੱਗਾ ਏਸੀ ਦਾ ਪਿੱਛੇ, ਇਹਦੇ ਵਿੱਚ ਕੰਮ ਖਰਾਬ ਹੋ ਜਾਂਦਾ ਇੱਕ। ਤੁਹਾਨੂੰ ਮੈਂ ਦੂਜਾ ਕੈਮਰਾ ਕਰਕੇ ਦਿਖਾਉਣਾ, ਦੇਖਿਓ ਮਾੜਾ ਜਿਹਾ। ਤੇ ਆਹ ਦੇਖੋ, ਇਹਦੇ ਵਿੱਚ ਨਾ ਜਿੱਦਾਂ ਆਲ੍ਹਣੇ ਬਹੁਤ ਪਾ ਲੈਂਦੇ ਆ ਕਬੂਤਰ, ਸ਼ਹਿਰਕਾਂ ਵਗੈਰਾ। ਤੇ ਇਹਦਾ ਜਿਹੜਾ ਆ ਅਸੀਂ ਲਾਹਿਆ ਵੀ ਇੱਕ ਦੋ ਵਾਰੀ, ਫਿਰ ਲਾਹੁਣ ਲੱਗੇ ਸੀਗੇ ਤੇ ਇਹਦੇ ਵਿੱਚ ਆਂਡੇ ਜਿੱਦਾਂ ਬੱਚੇ ਹੁੰਦੇ ਫਿਰ ਕਬੂਤਰਾਂ ਦੇ, ਤੇ ਫਿਰ ਇਹਨੂੰ ਲਾਹੀਦਾ ਨਹੀਂ ਆ। ਤੇ ਕਮੇਟੀ ਵਾਲੇ ਕਹਿੰਦੇ ਵੀ ਇਹਨੂੰ ਬਾਬਾ ਜੀ ਲਾਹ ਦਿਆ ਕਰੋ ਤੇ ਵਿੱਚ ਫਿਰ ਸਾਡਾ ਏਸੀ ਖਰਾਬ ਹੋ ਜਾਊਗਾ। ਇਸ ਚੀਜ਼ ਦਾ ਹੱਲ ਜ਼ਰੂਰ ਦੱਸਿਓ ਜੀ, ਜੇ ਕਿਸੇ ਨੂੰ ਪਤਾ ਹੋਵੇ ਨਾ ਕੋਈ ਹੱਲ ਇਹਦਾ। ਤੇ ਸਾਰੀਆਂ ਗਰਮੀਆਂ ਆਪਾਂ ਇੱਦਾਂ ਹੀ ਕੱਟੀਆਂ ਵਾ ਕਿ ਏਸੀ ਨਹੀਂ ਲਾਇਆ, ਕਿਉਂਕਿ ਫਿਰ ਕੁਦਰਤ ਆ, ਕੁਦਰਤ ਨਾਲ ਖੇਡ ਨਹੀਂ ਸਕਦੇ। ਆਂਡੇ ਸੀਗੇ, ਬੱਚੇ ਸੀਗੇ, ਕਿਸੇ ਦਾ ਜੀਅ, ਕਿਸੇ ਦਾ ਘਰ ਢਾਹੁਣ ਨੂੰ ਆਪਣਾ ਜੀਅ ਨਹੀਂ ਕੀਤਾ। ਤੇ ਏਸੀ ਨੂੰ ਬੰਦ ਰੱਖਿਆ, ਏਸੀ ਚਲਾਇਆ ਨਹੀਂ 2 ਮਹੀਨੇ ਗਰਮੀਆਂ ਦੇ ਵਿੱਚ। ਤੇ ਹੁਣ ਅਗਲੀ ਵਾਰ ਨੂੰ ਇੱਦਾਂ ਵੀ ਇਹਦਾ ਕੋਈ ਹੱਲ ਕਰ ਦੇਵਾਂਗੇ, ਤੇ ਜਿਹੜਾ ਮਤਲਬ ਕਿ ਇਹਦੇ ਉੱਤੇ ਨਾ ਕੋਈ ਬੈਠੇ, ਕੋਈ ਚਿੜੀ ਨਾ ਕੋਈ ਆਲ੍ਹਣਾ ਨਾ ਪਾਵੇ ਆਪਣਾ। ਇੱਦਾਂ ਹੀ ਆਪਾਂ ਗੱਲਾਂ ਬਾਤਾਂ ਦੇ ਨਾਲ ਇੱਕ ਕੰਮ ਹੋਰ ਕਰਨਾ ਆ, ਕਿਉਂਕਿ ਗ੍ਰੰਥੀ ਸਿੰਘ ਨੂੰ ਕੰਮ ਬਥੇਰੇ ਹੁੰਦੇ ਨੇ, ਇਕੱਲਾ ਨਿਤਨੇਮ ਦਾ ਨਹੀਂ ਕੰਮ, ਪਰ ਗਿਣਿਆ ਇਹੀ ਜਾਂਦਾ ਵੀ ਇਕੱਲਾ ਨਿਤਨੇਮ ਹੀ ਕਰਦਾ ਆ, ਹੋਰ ਕਰਦਾ ਕੁਛ ਨਹੀਂ, ਵਿਹਲਾ ਰਹਿੰਦਾ ਆ। ਆਪਣੀਆਂ ਯੂਨਿਟਾਂ ਖਰਾਬ ਹੋ ਗਈਆਂ ਆ ਉੱਤੋਂ, ਇੱਕ ਯੂਨਿਟ ਖਰਾਬ ਆ ਤੇ ਆਪਾਂ ਯੂਨਿਟ ਜਿਹੜੀ ਆ ਚੈੱਕ ਕਰਕੇ ਦੇਖਦੇ ਹਾਂ, ਜੇ ਆਪਣੇ ਕੋਲ ਕੋਈ ਚੱਲਦੀ ਹੋਈ ਤਾਂ ਆਪਾਂ ਉੱਪਰ ਜਾ ਕੇ ਯੂਨਿਟ ਵੀ ਜਿਹੜੀ ਆ ਬਦਲਦੀ ਆ। ਹੁਣ ਨਾਲ ਲੱਗਦੀ ਲੱਗੇ ਰਹਿ ਗਈ ਆ ਨਾ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਆਹ ਯੂਨਿਟਾਂ 'ਚੋਂ ਦੇਖਦੇ ਹਾਂ ਹੁਣ ਕਿਹੜੀ ਚੱਲਦੀ ਆ, ਜਿਹੜੀ ਚੱਲਦੀ ਹੋਈ ਉਹ ਆਪਾਂ ਉੱਤੇ ਲਾ ਦੇਣੀ ਆ। ਪਾਣੀ ਪੈਣ ਦੇ ਨਾਲ ਖਰਾਬ ਹੋ ਜਾਂਦੀਆਂ ਆ ਛੇਤੀ, ਜਾਂ ਕੋਈ ਆਵਾਜ਼ ਉੱਚੀ ਕਰ ਦੇਵੇ ਆ ਕੇ ਤਾਂ ਵੀ ਖਰਾਬ ਹੋ ਜਾਂਦੀਆਂ ਆ। ਤੇ ਵੀਡੀਓ ਬੰਦ ਕਰਕੇ ਨਾ ਮੈਂ ਚੈੱਕ ਕਰ ਲਵਾਂ ਪਹਿਲਾਂ, ਫਿਰ ਆਪਾਂ ਉੱਪਰ ਜਾ ਕੇ ਯੂਨਿਟ ਵੀ ਲਾਉਂਦੇ ਆ। ਆਹ ਲੱਗੇ ਉਹ ਹਾਰਨ ਉੱਤੇ, ਹੁਣ ਆਪਾਂ ਪੌੜੀਆਂ ਚੜ੍ਹ ਕੇ ਜਾਣਾ ਉੱਪਰ ਨੂੰ। ਤੇ ਜੇ ਕਿਤੇ ਮਾੜੀ ਜਿਹੀ ਆਵਾਜ਼ ਘੱਟ ਆਵੇ ਤੇ ਬੀਬੀਆਂ ਆ ਕੇ ਕਹਿਣ ਲੱਗ ਪੈਂਦੀਆਂ, "ਬਾਬਾ ਜੀ, ਆਵਾਜ਼ ਨਹੀਂ ਆਈ, ਆਵਾਜ਼ ਨਹੀਂ ਆਈ, ਹੈਂ, ਸਾਨੂੰ ਅਨਾਊਂਸਮੈਂਟ ਸੁਣੀ ਨਹੀਂ ਗੀ, ਤੁਸੀਂ ਕੀ ਕੀਤੀ ਅਨਾਊਂਸਮੈਂਟ, ਸਾਨੂੰ ਪਤਾ ਨਹੀਂ ਲੱਗਿਆ।" ਇਸ ਕਰਕੇ ਇਹ ਬਹੁਤ ਚੱਕਰ ਆ, ਮੈਨੂੰ ਦੇਖਣਾ ਪੈਂਦਾ ਵੀ ਯੂਨਿਟ ਨਾ ਖਰਾਬ ਹੋਵੇ, ਮੇਰੇ ਵਾਸਤੇ ਚੰਗੀ ਗੱਲ ਹੈ, ਨਹੀਂ ਤਾਂ ਮੈਨੂੰ ਬਹੁਤ ਕੰਮ ਜਿਹੜਾ ਆ ਦੁੱਗਣਾ ਪੈ ਜਾਂਦਾ ਆ। ਬਾਕੀ ਆਪਾਂ ਦੇਖਦੇ ਹਾਂ ਉੱਪਰ ਚੜ੍ਹ ਕੇ। ਇੱਕ ਗਲਤੀ ਵੀ ਮੇਰੇ ਕੋਲ ਹੋ ਗਈ ਸੀ ਪਿਛਲੀ ਵਾਰੀ ਉੱਤੇ, ਉਹ ਵੀ ਤੁਹਾਨੂੰ ਦੱਸਦਾ ਮੈਂ ਕੀ ਹੋਈ ਆ। ਤੇ ਆਹ ਪੌੜੀਆਂ ਚੜ੍ਹ ਕੇ ਚੱਲਦੇ ਹਾਂ ਉੱਪਰ। ਅਗਲਾ ਦ੍ਰਿਸ਼ ਦੇਖੋ, ਆਹ ਸਾਡੀ ਸਾਹਮਣੇ ਰਿਹਾਇਸ਼ ਆ, ਠੀਕ ਆ। ਬਾਕੀ ਤੁਹਾਨੂੰ ਮੈਂ ਦਿਖਾਉਣਾ ਪਿੰਡ ਉੱਪਰੋਂ ਕਿੱਦਾਂ ਦਾ ਲੱਗਦਾ, ਲੰਗਰ ਹਾਲ ਬਣਿਆ ਜਿਹੜਾ ਆਪਣਾ ਨਵਾਂ, ਉਹਦੇ ਉੱਤੋਂ ਦੇਖੋ ਦ੍ਰਿਸ਼, ਠੀਕ ਆ। ਬਾਕੀ ਤੁਹਾਨੂੰ ਦਿਖਾਉਣਾ ਇਹਦੇ ਵਿੱਚ ਵੀ ਨਾ, ਹਾਰਨਾਂ ਦੇ ਵਿੱਚ ਵੀ ਕਬੂਤਰ ਆਲ੍ਹਣਾ ਪਾ ਲੈਂਦੇ ਆ। ਪਿਛਲੀ ਵਾਰੀ ਆਹ ਮੈਂ ਕੱਢ ਕੇ ਥੱਲੇ ਸੁੱਟੇ ਸੀਗੇ ਕੱਖ, ਮੈਂ ਕਿਹਾ ਪਤਾ ਨਹੀਂ ਖਾਲੀ ਆ ਉੱਦਾਂ, ਤੇ ਪਰ ਇਹਦੇ ਵਿੱਚ ਆਂਡੇ ਸੀ। ਹੁਣ ਦੇਖਦਾ ਕੀ ਹਿਸਾਬ ਕਿਤਾਬ ਆ। ਉਹ ਆਂਡੇ ਫੇਰ ਉਹਨਾਂ ਨੇ ਇੱਕ ਜਗ੍ਹਾ ਤੇ ਕਰ ਲਏ ਆ। ਉਹ ਲੈ, ਹਾਰਨ ਬਿਲਕੁਲ ਬੰਦ ਹੋ ਗਿਆ। ਦੇਖੋ, ਇਹ ਹਾਰਨ ਜੇ ਤੁਹਾਨੂੰ ਦੀਂਹਦਾ ਹੋਵੇ ਨਾ ਪਿੱਛੋਂ, ਬਿਲਕੁਲ ਐਨ ਬੰਦ ਆ, ਵਿੱਚ ਆਵਾਜ਼ ਹੀ ਨਹੀਂ ਜਾਂਦੀ। ਆਂਡੇ ਅੱਗੇ ਪਿੱਛੇ ਹੋ ਗਏ ਤਾਂ ਉਹਨਾਂ ਨੇ ਫੇਰ ਆਪਣੀ ਜਗ੍ਹਾ ਇੱਕ ਜਗ੍ਹਾ ਜਾ ਕੇ ਰੱਖ ਲਏ ਉਹ ਆ। ਹੁਣ ਦੇਖੋ ਹੁਣ ਕੀ ਕਰੀਏ। ਹੁਣ ਆਪਾਂ ਆਂਡੇ ਜਿਹੜੇ ਰਹਿਣ ਦੇਣੇ ਪਏ ਇਦਾਂ ਹੀ, ਦੇਖੀ ਜਾਊਗਾ ਹੁਣ ਜੋ ਹੋਊਗਾ। ਇੱਧਰਲਾ ਹਾਰਨ ਚੈੱਕ ਕਰ ਲੈਂਦੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹਦਾ ਵੀ ਪ੍ਰਬੰਧ ਕਰਦੇ ਹਾਂ, ਜਾਲੀ ਜੂਲੀ ਅੱਗੇ ਲਾ ਕੇ, ਵੀ ਜਿਹੜੇ ਕਬੂਤਰ ਆ ਇਹਦੇ ਵਿੱਚ ਨਾ ਆਂਡੇ ਦੇਣ, ਠੀਕ ਨਹੀਂ? ਪੰਛੀਆਂ ਦਾ ਵੀ ਜੀਵਨ ਜਿਹੜਾ ਫਿਰ ਖਰਾਬ ਹੁੰਦਾ ਆ, ਕਿਉਂਕਿ ਫਿਰ ਅਸੀਂ ਛੇੜਖਾਨੀ ਜ਼ਿਆਦਾ ਕਰ ਨਹੀਂ ਸਕਦੇ। ਆਹ ਮੈਂ ਬਾਹਰ ਕੱਢ ਕੇ ਕੱਖ ਸਿੱਟਤੇ ਸੀ ਅੱਗੇ ਤੇ ਪਰ ਵਿੱਚ ਆਂਡੇ ਸੀ। ਉਹ ਸ਼ੁਕਰ ਹੈ ਕੋਈ ਆਂਡਾ ਟੁੱਟਿਆ ਨਹੀਂ। ਆਹ ਪਿੰਡ ਆ ਜੀ ਖੜੌਦੀ, ਦੇਖੋ ਤੁਸੀਂ ਉੱਪਰੋਂ ਐਨ ਦ੍ਰਿਸ਼ ਇਹਦਾ, ਹਰਿਆਲੀ ਆ, ਬਹੁਤ ਵਧੀਆ ਆ, ਰੁੱਖ ਰੁੱਖ ਹੈਗੇ ਆ ਤੇ ਆਹ ਸਾਰਾ ਪਿੰਡ। ਤੇ ਆਹ ਹਾਰਨ ਆਪਾਂ ਚੈੱਕ ਕਰਨਾ ਜਿਹੜਾ ਚੱਲਦਾ ਨਹੀਂ, ਇਹਦੀ ਜੁੰਡ ਦੇਖਾਂਗੇ। ਪਹਿਲਾਂ ਤੁਹਾਨੂੰ ਮੈਂ ਉੱਪਰ ਪਿੰਡ ਸਾਰਾ ਦਿਖਾ ਦੇਵਾਂ। ਤੇ ਉਹ ਦੂਸਰਾ ਗੁਰਦੁਆਰਾ ਆ, ਗੁਰੂ ਰਵਿਦਾਸ ਜੀ ਦਾ ਆ, ਉਹ ਜਿਹੜਾ ਪਰੇ। ਤੇ ਆਹ ਗੁੰਮਟੀਆਂ ਮਾੜੀਆਂ ਮਾੜੀਆਂ ਦੀਂਹਦੀਆਂ ਹੋਣੀਆਂ ਤੁਹਾਨੂੰ ਹਨਾ। ਇੱਥੇ ਗੁਰਦੁਆਰੇ ਦੋ ਹੀ ਆ, ਉੱਦਾਂ ਬਾਕੀ ਪਿੰਡਾਂ ਦੇ ਵਿੱਚ ਤੇ ਚਾਰ ਚਾਰ, ਪੰਜ ਪੰਜ, ਛੇ ਛੇ ਵੀ ਹੋ ਗਏ ਆ। ਪਰ ਇੰਨੇ ਗੁਰੂ ਘਰਾਂ ਦੀ ਲੋੜ ਨਹੀਂ ਹੈ, ਇੱਕ ਗੁਰੂ ਘਰ ਬਣਾਓ ਤੇ ਆਪਣੇ ਪਿੰਡ ਦੇ ਵਿੱਚ ਸਾਰਿਆਂ ਦੇ ਵਿੱਚ ਏਕਤਾ ਰਹੂਗੀ। ਇੱਕ ਇੱਕ ਗੁਰੂ ਘਰ ਹੋਊਗਾ ਤਾਂ ਏਕਤਾ ਵੀ ਜਾਰੀ ਰਹੂਗੀ। ਚਲੋ ਠੀਕ ਹੈ ਜੀ, ਇੱਥੇ ਆਪਣੀ ਵੀਡੀਓ ਸਮਾਪਤ ਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਜੀ।